ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਘਣੀਆਂ, ਤਹਿਸੀਲ ਜੈਤੋ, ਨੇੜੇ ਦੇ ਪਿੰਡ ਆ ਜੀ ਮਲੂਕਾ, ਕੋਠਾ, ਰਮਾਣਾ ਤੇ ਬਾਈ ਦਲਜੀਤ ਦੇ ਘਰੋਂ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਆ। ਤੇ ਇਸ ਵੀਡੀਓ ਦੇ ਵਿੱਚ ਇੱਕ ਪਹਿਲੇ ਸੂਏ ਸੂਣ ਵਾਲੀ ਇੱਕ ਝੋਟੀ ਦਿਖਾ ਰਹੇ ਆ। ਕੱਦ ਕਾਠ ਦੀ ਵੀ ਮਿੱਤਰੋ ਸੋਹਣੀ ਹੈ, ਫੇਸ ਕੁਆਲਿਟੀ ਤੇ ਕੁੰਡੀ ਝੋਟੀ ਹੈ ਤੇ ਥਣ ਲੇਵੇ ਦੀ ਸਾਫ ਹੈ। ਸੂਣ ਦੇ ਵਿੱਚ ਅਜੇ ਕੁਝ ਦਿਨ ਬਾਕੀ ਨੇ ਤੇ ਠੰਡੀ ਸੀਲ ਵੀ ਫੁੱਲ ਹੈ ਤੇ ਹਵਾਨਾ ਹਜੇ ਨੇ ਮਿੱਤਰੋ ਬਣਾਉਣਾ ਸਟਾਰਟ ਹੀ ਕੀਤਾ ਹੈ। ਤੇ ਬਾਈ ਦੇ ਨਾਲ ਪੂਰੀ ਅਹ, ਗੱਲਬਾਤ ਕਰਾਂਗੇ। ਇੱਕ ਵਾਰੀ ਆਪਾਂ ਤੋਰ ਕੇ ਦਿਖਾ ਦਈਏ, ਫਿਰ ਡਿਟੇਲ ਤੁਹਾਡੇ ਨਾਲ ਕਰਾਂਗੇ ਸਾਂਝੀ। ਸੋ ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ। ਸੋ ਜੇਕਰ ਕਿਸੇ ਵੀਰ ਨੇ ਆਪਾਂ ਤੋਂ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਸੋ ਤੋਰ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਤੇ ਕੱਦ ਕਾਠ ਵੀ ਤਕਰੀਬਨ ਸੋਹਣਾ, ਜਿਹੜੇ ਹਿਸਾਬ ਨਾਲ ਪਹਿਲੇ ਸੂਏ ਸੋਹਣਾ ਹੈ ਤੇ ਥਣ ਲੇਵੇ ਦੀ ਵੀ ਮਿੱਤਰੋ ਸਾਫ਼ ਹੈ। ਮੋੜ ਲਓ ਜੀ।
ਉਹ ਤਾਂ
ਹੌਲੀ ਹੌਲੀ ਹੌਲੀ, ਬੰਦ ਜੀ ਬੰਦ।
ਨਾ ਪੁੱਤ।
ਕੱਲਾ ਕੱਲਾ ਥਣ ਹੈ। ਹਾਂਜੀ ਬਾਈ ਦਲਜੀਤ, ਕੀ ਹਾਲ ਚਾਲ ਹੈ?
ਬਹੁਤ ਵਧੀਆ, ਤੁਸੀਂ ਦੱਸੋ?
ਠੀਕ ਹੈ ਸਿੱਧਾ?
ਹਾਂਜੀ ਹਾਂਜੀ, ਬਹੁਤ।
ਠੀਕ ਹੈ। ਆਪਣਾ ਕੰਮ ਦੁੱਧ ਦਾ ਹੀ ਆ, ਘਰੇਲੂ ਹੀ ਪਸ਼ੂ ਹੈ?
ਹਾਂਜੀ ਹਾਂਜੀ, ਘਰ ਦੇ ਪਸ਼ੂ ਹੀ ਹੈ ਜੀ ਸਾਰੇ।
ਠੀਕ ਹੈ। ਇਹ ਜਿਹੜੀ ਝੋਟੀ ਆ, ਘਰ ਦੀ ਆ?
ਹਾਂਜੀ ਹਾਂਜੀ, ਘਰ ਦੀ ਹੈ ਜੀ।
ਕਿ ਮਾਂ ਦਾ ਕੀ ਰਿਕਾਰਡ ਸੀ ਇਹਦਾ?
ਇਹਦੀ ਮਾਂ ਥੱਲੇ ਸੀਗਾ ਜੀ ਚੌਦਾਂ ਪੰਦਰਾਂ ਲੀਟਰ ਦੁੱਧ।
ਚੌਦਾਂ ਪੰਦਰਾਂ।
ਹਾਂਜੀ।
ਠੀਕ ਹੈ। ਤੇ ਪਹਿਲੇ ਸੂਏ ਸੂਣਾ?
ਹਾਂਜੀ ਹਾਂਜੀ, ਇਹ ਪਹਿਲੇ ਸੂਏ ਝੋਟੀ ਆਪਣੀ।
ਕਿੰਨੇ ਕੁ ਦਿਨ ਲੈ ਜੂ?
ਇਹਦੇ ਜੀ ਅੱਠ ਦਸ ਦਿਨ ਲੈ ਜੂ ਜੀ ਹਜੇ।
ਰਹਿੰਦੇ ਅੱਠ ਦਸ?
ਹਾਂਜੀ ਹਾਂਜੀ।
ਟੀਕਾ ਟੂਕਾ ਕੋਈ ਜ਼ਿਆਦਾ ਕਿਹੜਾ ਲੱਗਿਆ ਸੀ?
ਟੀਕਾ ਜੀ ਇਹਦੇ ਵਧੀਆ ਨਸਲ ਦਾ ਭਰਵਾਇਆ ਸੀਗਾ।
ਠੀਕ ਹੈ।
ਤੇ ਫਿਲ- ਫਿਲਹਾਲ ਯਾਦ ਨਹੀਂ ਗਿਆ ਜੀ।
ਚੰਗਾ ਸੀ ਭਰਾ।
ਹਾਂਜੀ, ਇਹ ਬਹੁਤ ਵਧੀਆ ਭਰਾਇਆ ਸੀ।
ਠੀਕ ਹੈ। ਤੇ ਮੁੱਲ ਕੀ ਕਰਦਾ ਜਿਹਦਾ ਫਿਰ ਆਪਾਂ?
ਮੁੱਲ ਇਹਦਾ ਜੀ ਆਪਣਾ ਪਚਾਨਵੇਂ ਹਜ਼ਾਰ ਕਰਦੇ ਆ ਜੀ।
ਪਚਾਨਵੇਂ, ਮਾਣ ਤਾਣ ਹੋ ਜੂ?
ਹਾਂਜੀ ਹਾਂਜੀ, ਮਾਣ ਤਾਣ ਕਰਾਂਗੇ ਜੀ।
ਠੀਕ ਹੈ।
ਹਾਂਜੀ।
ਮੁੱਲ ਮਿੱਤਰੋ ਪਚਾਨਵੇਂ ਹਜ਼ਾਰ ਹੈ, ਮਾਣ ਤਾਣ ਕਰੂਗਾ। ਅੱਠ ਦਸ ਦਿਨ ਸੂਣ ਦੇ ਵਿੱਚ ਰਹਿੰਦੇ ਆ।
ਹਾਂਜੀ ਹਾਂਜੀ, ਬਹੁਤ ਵਧੀਆ ਝੋਟੀ ਹੈ ਜੀ, ਸੀਲ ਬਹੁਤ ਹੈ ਜੀ ਇਹ ਝੋਟੀ।
ਠੰਡੀ ਸੀਲ ਫੁੱਲ ਠੀਕ ਹੈ। ਮਾਂ ਦਾ ਰਿਕਾਰਡ ਸੀ ਚੌਦਾਂ ਪੰਦਰਾਂ।
ਹਾਂਜੀ।
ਠੀਕ ਹੈ। ਤੇ ਪਿੰਡ ਹੈਗਾ ਜੀ ਇਹ ਘਣੀਆਂ ਤੇ ਤਹਿਸੀਲ ਜੈਤੋ।
ਹਾਂਜੀ, ਹਾਂਜੀ। ਕੋਈ ਐ ਨਹੀਂ ਜੀ, ਬਸ ਆ ਜਿਵੇਂ ਮੰਨ ਲਓ ਹੁਣ ਹੱਥ ਹੁੱਥ ਲਾਈ ਜਾਂਦੇ ਆ, ਕੋਈ ਮਤਲਬ ਹੀ ਨਹੀਂ ਜੀ ਪਸ਼ੂ।
ਠੀਕ ਹੈ, ਜਿਵੇਂ ਪਹਿਲਾਂ ਨਾ ਤਾਂ, ਹਾਂ, ਪਸ਼ੂ।
ਬਹੁਤ ਸੀਲ ਆ, ਹਾਂਜੀ, ਜਿਵੇਂ ਪਹਿਲਾਂ ਝੋਟੀ ਹੈ ਨਾ, ਬਹੁਤ ਜ਼ਿਆਦਾ ਸੀਲ ਹੈ ਜੀ।
ਹਾਂ, ਠੀਕ ਹੈ, ਠੰਡੀ ਸੀਲ ਬਹੁਤ ਆ।
ਹਾਂਜੀ ਹਾਂਜੀ।
ਤੇ ਦੁੱਧ ਕੱਢ ਦੂਗੀ ਦਸ ਲੀਟਰ ਪਹਿਲੇ ਸੂਏ?
ਹਾਂਜੀ ਹਾਂਜੀ, ਕੱਢੂਗੀ, ਗਾਰੰਟੀ ਹੈ ਜੀ ਆਪਣੀ ਦੁੱਧ।
ਠੀਕ ਹੈ। ਤੇ ਫੋਨ ਨੰਬਰ ਜੀ ਆਪਣਾ?
ਅਠਾਨਵੇਂ ਇੱਕ ਉਨਾਹਠ ਜੀ ਛਿਆਲੀ ਅੱਠ ਤੇਈ ਜੀ।
ਅਠਾਨਵੇਂ ਇੱਕ ਉਨਾਹਠ ਛਿਆਲੀ ਅੱਠ ਸੌ ਤੇਈ।
ਛਿਆਲੀ ਅੱਠ ਸੌ ਤੇਈ ਜੀ। ਹਾਂਜੀ ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਬਾਈ ਦੇ ਨਾਲ ਕਰੋ ਸੰਪਰਕ। ਤੇ ਫੇਸ ਕੁਆਲਿਟੀ ਫਿਰ ਆਪਾਂ ਦਿਖਾ ਦਿੰਦੇ ਹਾਂ, ਬਹੁਤ ਹੀ ਸੋਹਣੀ ਹੈ। ਤੇ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੇ ਵੀਡੀਓ ਦੇਖਦੇ ਨੇ। ਇੱਕ ਮਿੱਤਰੋ ਆਪਣਾ YouTube channel ਪਹਿਲਾਂ ਚੱਲਦਾ ਸੀ, ਉਹ ਬੰਦ ਹੋ ਗਿਆ। ਦੁਬਾਰੇ ਆਪਾਂ Mehraj Dairy farm two ਦੇ ਨਾਂ ਤੇ ਬਣਾਇਆ ਵਾ। ਸੋ Facebook ਤੇ Mehraj Dairy Farm ਹੈ, ਫੋਲੋ ਵੀ ਕਰ ਸਕਦੇ ਹੋ ਤੇ ਸਬਸਕ੍ਰਾਈਬ ਕਰੋ। ਨਵੇਂ ਜੁੜੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।